ਹੈਲੋ ਗਾਇਸ, ਤੁਹਾਡਾ ਸਵਾਗਤ ਹੈ ਨਵੀਂ ਵੀਡੀਓ ਦੇ ਵਿੱਚ।
ਹਾਂਜੀ, ਆਪਾਂ ਆਏ ਅੱਜ ਗੁਰਦੁਆਰਾ ਟਾਹਲੀ ਸਾਹਿਬ ਮੱਥਾ ਟੇਕਣ ਤੇ ਆਜੋ ਕਰਾਉਂਦੇ ਹਾਂ ਤੁਹਾਨੂੰ ਵੀ ਦਰਸ਼ਨ ਗੁਰਦੁਆਰਾ ਸਾਹਿਬ ਦੇ, ਟਾਹਲੀ ਸਾਹਿਬ ਰਾਏਕੋਟ। ਆਜੋ। ਹਾਂਜੀ, ਅੱਜ ਅਸੀਂ ਗੁਰਦੁਆਰਾ ਰਾਏਕੋਟ ਟਾਹਲੀਆਣਾ ਸਾਹਿਬ ਪਾਤਸ਼ਾਹੀ ਦਸਵੀਂ ਦਰਸ਼ਨ ਕਰਨ ਗਏ ਗੁਰੂ ਘਰ ਦੇ, ਤੇ ਨਾਲੇ ਆਪਣੀ ਮੱਝ ਸੂਈ ਸੀ, ਉੱਥੇ ਦੁੱਧ ਚੜਾਉਣਾ ਸੀ, ਉਹ ਲੈ ਕੇ ਗਏ ਸੀਗੇ। ਅੱਜ ਐਤਵਾਰ ਦਾ ਦਿਨ ਸੀ ਤੇ ਗੁਰੂ ਸਾਹਿਬ ਨੇ ਇੱਥੇ ਔਸਰ ਝੋਟੀਆਂ ਚੋਈਆਂ ਸੀ। ਤੇ ਆ ਜੋੜਾ ਘਰ, ਇੱਥੇ ਪਹਿਲਾਂ ਜੋੜੇ ਜਮ੍ਹਾਂ ਕਰਾਏ, ਜੋੜੇ ਜਮ੍ਹਾਂ ਕਰਾ ਕੇ ਫਿਰ ਦਰਬਾਰ ਸਾਹਿਬ ਨੂੰ ਗਏ। ਤੇ ਇਕੱਠ ਜਾਣੀ ਕਿ ਪੁੰਨਿਆ ਦਾ ਪੂਰਬੀ, ਪੁੰਨਿਆ ਵਾਲੇ ਦਿਨ ਤਾਂ ਪੂਰਾ ਹੀ ਇਕੱਠ ਹੁੰਦਾ, ਜਾਣੀ ਕਿ ਐਤਵਾਰ ਨੂੰ ਵੀ ਵਾਹਵਾ ਹੀ ਹੁੰਦਾ ਇਕੱਠ। ਤੇ ਪੁੰਨਿਆ ਵਾਲੇ ਦਿਨ ਤਾਂ ਜਾਣੀ ਕਿ ਪੂਰਾ ਹੀ ਇਕੱਠ ਹੁੰਦਾ। ਪੁੰਨਿਆ ਦਾ ਫਿਰ ਲੱਗ ਪੂਰੀ ਜਾਣੀ ਕਿ ਪੈਰ ਰੱਖਣ ਨੂੰ ਥਾਂ ਨਹੀਂ ਹੁੰਦਾ, ਇੰਨਾ ਇੰਨਾ ਇਕੱਠ ਹੁੰਦਾ ਪੁੰਨਿਆ ਵਾਲੇ ਦਿਨ ਤਾਂ। ਤੇ ਇੱਥੋਂ ਚਰਨ ਘਾਟ ਦੀ ਪੈਰ ਧੋ ਕੇ ਦਰਬਾਰ ਸਾਹਿਬ ਨੂੰ ਗਏ। ਅੱਜ ਢਾਡੀ ਵੀ ਲੱਗੇ ਹੋਏ ਸੀ ਗੁਰਦੁਆਰਾ ਸਾਹਿਬ, ਆਹ ਲੱਗੀ ਤਸਵੀਰ, ਢਾਡੀ ਦਰਬਾਰ ਵੀ ਸੀਗਾ, ਕਵੀਸ਼ਰ ਲੱਗੇ ਹੋਏ ਸੀਗੇ। ਤੇ ਐਤਵਾਰ ਵਾਲੇ ਦਿਨ ਆਉਂਦੇ ਹੀ ਆ, ਜਾਣੀ ਕਿ ਹਰ ਐਤਵਾਰ ਨੂੰ, ਜਾਣੀ ਕਿ ਪੁੰਨਿਆ ਵਾਲੇ ਦਿਨ ਤਾਂ ਬਹੁਤ ਜ਼ਿਆਦਾ ਇਕੱਠ ਹੁੰਦਾ, ਜਾਣੀ ਕਿ ਦੁੱਧ ਚੜ੍ਹਦਾ ਉਹਦੇ ਤਾਂ ਪੂਰਾ। ਤੇ ਬਹੁਤ ਇਤਿਹਾਸਕ ਗੁਰਦੁਆਰਾ, ਯਾਨੀ ਕਿ ਗੁਰੂ ਸਾਹਿਬ ਦੇ ਚਰਨ ਛੋਹ ਪ੍ਰਾਪਤ ਧਰਤੀ ਆ ਟਾਹਲੀਆਣਾ ਸਾਹਿਬ, ਟਾਹਲੀ ਦਾ ਰੁੱਖ ਵੀ ਆ। ਤੇ ਦੇਖੋ ਦਰਬਾਰ ਸਾਹਿਬ 'ਚ ਯਾਨੀ ਕਿ ਅੱਜ ਤਾਂ ਦੇਖੋ ਵਧੀਆ ਆਰਾਮ ਨਾਲ ਮੱਥਾ ਟੇਕਿਆ ਗਿਆ, ਨਹੀਂ ਤਾਂ ਇੱਥੇ ਪੂਰੀਆਂ ਲਾਈਨਾਂ ਬਾਹਰ ਤਾਈਂ ਲੱਗੀਆਂ ਹੁੰਦੀਆਂ, ਜਿੱਥੋਂ ਆਪਾਂ ਪੌੜੀਆਂ ਅੰਦਰ ਨੂੰ ਚੜ੍ਹਦੇ ਹਾਂ ਜਾਂ ਜਿਹੜੀ ਉਹ ਰੇਲਿੰਗ ਲੱਗੀ ਵੀ ਆ ਛਾਂ ਜਿਹੇ ਵਾਲਾ, ਉਹਦੇ ਥੱਲਿਓਂ ਬਹੁਤ ਇਕੱਠ ਹੁੰਦਾ। ਦਰਬਾਰ ਸਾਹਿਬ 'ਚ ਮੱਥਾ ਟੇਕ ਕੇ ਕਵੀਸ਼ਰੀ ਜਥੇ ਲੱਗੇ ਹੋਏ ਸੀਗੇ। ਗੁਰੂ ਰਾਮਦਾਸ ਦਾ ਇਤਿਹਾਸ ਸਰਵਣ ਕਰ ਰਹੇ ਸੀਗੇ ਇਹ ਵੀ। ਤੇ
ਜੀ ਜੇਠਾ ਜੀ ਨਾਮ ਰੱਖਿਆ, ਸੁਣਿਓ ਕਰ ਗੌਰ ਜੀ। ਚੂਨਾ ਮੰਡੀ ਧਰਤੀ ਲਾਹੌਰ ਦੀ। ਜੇਠਾ ਜੀ ਨਾਮ ਰੱਖਿਆ, ਸੁਣਿਓ ਕਰ ਗੌਰ ਜੀ। ਚੂਨਾ ਮੰਡੀ ਧਰਤੀ ਲਾਹੌਰ ਦੀ। ਦੁੱਖੜੇ ਗੁਲਸ਼ਨ ਦੇ ਕੱਟਣੇ, ਦੁੱਖੜੇ ਗੁਲਸ਼ਨ ਦੇ ਕੱਟਣੇ, ਚਰਨਾਂ ਦੇ ਦਾਸ ਦੇ। ਜਨਮੇ ਗੁਰੂ ਰਾਮਦਾਸ ਜੀ, ਘਰੇ ਹਰਦਾਸ ਦੇ। ਜਨਮੇ ਗੁਰੂ ਰਾਮਦਾਸ ਜੀ, ਜਨਮੇ ਗੁਰੂ ਰਾਮਦਾਸ ਜੀ, ਘਰੇ ਹਰਦਾਸ ਦੇ। ਜਨਮੇ ਗੁਰੂ ਰਾਮਦਾਸ ਜੀ, ਘਰੇ ਹਰਦਾਸ ਦੇ। ਜਨਮੇ ਗੁਰੂ ਰਾਮਦਾਸ ਜੀ।
ਜਦੋਂ ਇਸ ਬੱਚੇ ਦਾ ਜਨਮ ਹੋਇਆ, ਮਾਂ ਬਾਪ ਨੇ ਬੱਚੇ ਨੂੰ ਵੇਖਿਆ, ਬੜੇ ਖੁਸ਼ ਹੋਏ। ਆਂਢ ਗੁਆਂਢ ਦੇ ਲੋਕ, ਇਲਾਕੇ ਦੇ ਲੋਕ ਵਧਾਈਆਂ।
ਦਰਬਾਰ ਸਾਹਿਬ ਤੋਂ ਮੱਥਾ ਟੇਕ ਕੇ ਬਾਹਰ ਆ ਸਰੋਵਰ ਸਾਹਿਬ, ਬਾਹਰਲੇ ਪਾਸੇ ਸਰੋਵਰ 'ਚ ਆਹ ਕਿੱਲੀਆਂ ਕੱਢਦੇ ਇੱਥੇ, ਫਿਰ ਕਿੱਲੀਆਂ ਕੱਢੀਆਂ। ਤੇ ਮੱਝ ਸੂਈ ਸੀ, ਆਪਾਂ ਦੁੱਧ ਵੀ ਲੈ ਕੇ ਗਏ ਸੀ। ਤੇ ਆਹ ਗੁਰਦੁਆਰਾ ਬੂਟਾ ਸਾਹਿਬ, ਤੇ ਇਹ ਬਾਬਾ ਪੌੜੀਆਂ ਥੱਲੇ ਉਤਰਨਾ ਪੈਂਦਾ ਗਾ ਮੇਨ ਗੇਟ ਤੋਂ ਥੱਲੇ ਆ ਦੇ ਟਾਹਲੀ ਦਾ ਜਿੱਥੇ ਦਰਖਤ ਸੀ, ਗੁਰੂ ਸਾਹਿਬ ਦੇ ਹੱਥਾਂ ਦਾ ਲਾਇਆ ਹੋਇਆ, ਇੱਥੇ ਮੱਥਾ ਟੇਕਿਆ। ਆਹ ਸਾਡਾ ਛੋਟਾ ਵੀ ਨਾਲ ਸੀ। ਤੇ ਕਰੋ ਦਰਸ਼ਨ ਗੁਰਦੁਆਰਾ ਟਾਹਲੀਆਣਾ ਸਾਹਿਬ ਦੇ। ਆਹ ਦੇਖੋ, ਆਹ ਉਹ ਰੁੱਖ ਸੀ ਟਾਹਲੀ ਸਾਹਿਬ, ਟਾਹਲੀ ਦਾ ਦਰਖਤ ਏ। ਫਿਰ ਗੁਰੂ ਕੇ ਲੰਗਰ, ਲੰਗਰ ਜਿੱਥੇ ਫਿਰ ਆਪਾਂ ਦੁੱਧ ਫੜਾਇਆ ਤੇ ਹਾਂਜੀ, ਅਸੀਂ ਵੀਡੀਓ ਨੂੰ ਇੱਥੇ ਹੀ ਲੱਗੇ ਹਾਂ ਸਮਾਪਤ ਕਰਨ।
ਸਾਡੇ YouTube channel, Facebook page ਨੂੰ ਲਾਈਕ ਤੇ ਸਬਸਕ੍ਰਾਈਬ ਤੇ ਸ਼ੇਅਰ ਤੇ ਫੋਲੋ ਜ਼ਰੂਰ ਕਰੋ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।